ਉਹ ਇਲਾਕਾ ਜਿਹੜਾ ਬੈਲਟ ਹੈਗੀ ਅੰਮ੍ਰਿਤਸਰ, ਮਜੀਠੇ, ਕੱਥੂ ਨੰਗਲ, ਇਹ ਪਿੰਡ ਇੱਥੇ ਪੈਂਦਾ ਜੀ ਕਿ ਪਿੰਡ ਟੌਂਗ। ਕੱਲ ਦੇ ਕੁਝ ਵੀਡੀਓਜ਼ ਨੇ ਆਈਆਂ ਨੇ ਵੀ ਲੋਕ ਨਕਲੀ ਸ਼ਰਾਬ ਲੈ ਕੇ ਆ ਰਹੇ ਨੇ ਜਾਂ ਅਨਆਥੋਰਾਈਜ਼ਡ ਸ਼ਰਾਬ ਥੈਲੀਆਂ 'ਚ, ਪੈਕਟਾਂ, ਜਿਵੇਂ ਕਿ ਆਹ ਵਾਲੀ ਸ਼ਰਾਬ ਪੀ ਕੇ ਲੋਕ ਮਰੇ, ਬੋਤਲਾਂ 'ਚ ਭਰ ਭਰ ਕੇ ਥੈਲੀਆਂ ਲੈ ਲੈ ਕੇ ਆ ਰਹੇ ਨੇ। ਕਿਸੇ ਨੇ ਵੀਡੀਓ ਬਣਾਈ ਤੇ ਉਸ ਤੋਂ ਬਾਅਦ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਕਾਰਵਾਈ ਵੀ ਸ਼ੁਰੂ ਕਰਤੀ ਉਸ ਵੀਡੀਓ ਦੇ ਆਧਾਰ ਉੱਤੇ। ਹੁਣ ਉਹ ਬੰਦੇ ਕਹਿੰਦੇ ਨੇ ਕਿ ਜੀ ਟੌਂਗ ਦਾ ਇੱਕ ਜਿਹੜਾ ਵਿਧਾਇਕ ਆ ਅ, ਮੌਜੂਦਾ ਸੱਤਾਧਾਰੀ ਧਿਰ ਦਾ, ਉਹਦੇ ਨੇੜੇ ਕੋਈ ਸ਼ਰਾਬ ਵੇਚਦਾ ਹੈ ਜਾਂ ਬਣਾਉਂਦਾ ਹੈਗਾ, ਉੱਥੋਂ ਲੈ ਕੇ ਆ ਰਹੇ ਨੇ। ਇਹ ਟੌਂਗ ਪਿੰਡ ਦੀ ਗੱਲ ਹੋ ਰਹੀ ਹੈ। ਇਸ ਤੋਂ ਇਲਾਵਾ ਇੱਕ ਪਿੰਡ ਰਿਹਾ ਇੱਧਰ ਖਿਲਚੀਆਂ, ਲਿੱਦੜਾਂ, ਇਹ ਉਹ ਮੈਂ ਪਿੰਡਾਂ ਦੀ ਗੱਲ ਕਰ ਰਿਹਾ ਹਾਂ ਤੇ ਅੱਜ ਦੀ ਗੱਲ ਨਹੀਂ ਕਰ ਰਿਹਾ। ਤੁਸੀਂ ਦੋ ਹਜ਼ਾਰ ਪੰਜ ਜਾਂ ਛੇ ਦੇ, if you track back to ਪਿੰਡ ਲਿੱਦੜਾਂ, ਉੱਥੇ ਇੱਕ ਬੜਾ ਵੱਡਾ ਝਗੜਾ ਹੋਇਆ ਸੀਗਾ, ਦੰਗਾ ਹੋਇਆ ਸੀਗਾ, ਜਿਸ ਵਿੱਚ ਪੁਲਿਸ ਨੇ ਬਹੁਤ ਵੱਡੇ ਲੈਵਲ ਤੇ ਰੇਡ ਕੀਤੀ ਤੇ ਜਿਹੜੇ ਜਿਹੜੇ ਇਹਨਾਂ ਇਲਾਕਿਆਂ ਦੇ, ਮੈਂ ਸਾਰਾ ਕਹਾਂਗਾ ਅੰਮ੍ਰਿਤਸਰ, ਗੁਰਦਾਸਪੁਰ, ਇਹਨਾਂ ਇਲਾਕਿਆਂ ਜਿਹੜੇ ਜਿਹੜੇ ਤੁਹਾਡੇ ਵਿਧਾਇਕ ਰਹੇ ਨੇ, ਚਾਹੇ ਪ- ਕਾਂਗਰਸ ਦੀ ਸਰਕਾਰ ਸੀ, ਅਕਾਲੀਆਂ ਦੀ ਸਰਕਾਰ ਰਹੀ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ, ਇਹਨਾਂ ਦੀ ਛਤਰ ਛਾਇਆ ਦੇ ਵਿੱਚ ਪਿੰਡਾਂ ਦੇ ਵਿੱਚ ਲੋਕ ਕੱਢਦੇ ਨੇ। ਇਹ ਜਿਹੜਾ ਅਫੈਕਟਡ ਬੈਲਟ ਹੈ, ਉੱਥੇ ਪਿੰਡਾਂ ਦੇ ਵਿੱਚ ਇਹ ਸ਼ਰਾਬ ਕੱਢੀ ਜਾਂਦੀ ਹੈ ਤੇ ਜੇ ਤੁਸੀਂ ਸੱਤਾਧਾਰੀ ਧਿਰ ਦੇ ਵਿਧਾਇਕ ਦੇ, ਲੀਡਰਾਂ ਦੇ, ਸੱਤਾਧਾਰੀ ਪਾਰਟੀ ਦੇ ਕਿਸੇ ਲੀਡਰ ਦੇ ਨੇੜੇ ਹੋ ਤਾਂ ਤੁਹਾਨੂੰ ਖੁੱਲ੍ਹ ਦਿੱਤੀ ਜਾਂਦੀ ਹੈ। ਪੁਲਿਸ ਦਾ ਉੱਥੇ ਕੋਈ ਵਾਹ ਨਹੀਂ ਚੱਲਦੀ, ਕੋਈ ਬਸ ਨਹੀਂ ਚੱਲਦਾ। ਅੱਜ ਵੀ ਹਾਲਾਤ ਇਹੀ ਹੈ, ਤਾਂ ਹੀ ਕਰਕੇ ਟੌਂਗ ਪਿੰਡ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਖਿਲਚੀਆਂ, ਤੁਸੀਂ ਜਾ ਕੇ ਲਿੱਦੜਾਂ ਦੇ ਵਿੱਚ ਉਸ ਜ਼ਮੀਨੀ ਸਤਰ ਦੇ ਉੱਤੇ ਪਤਾ ਕਰੋ, ਤੁਹਾਨੂੰ ਪਤਾ ਲੱਗੇਗਾ ਵੀ ਪਿਛਲੇ ਵੀਹ ਵੀਹ ਤੀਹ ਤੀਹ ਸਾਲਾਂ ਤੋਂ ਜਿਹਦੀ ਸਰਕਾਰ ਰਹੀ, ਜਿਹੜਾ ਐਮਐਲਏ ਰਿਹਾ, ਉਹਦੇ ਜਿਹੜੇ ਨੇੜਲੇ ਬੰਦੇ ਰਹੇ, ਉਹ ਪਿੰਡਾਂ ਦੇ ਵਿੱਚ ਸ਼ਰਾਬਾਂ ਕੱਢਦੇ ਨੇ, ਵੇਚਦੇ ਨੇ, ਉੱਥੇ ਲੋਕਲ ਕੰਜ਼ੰਪਸ਼ਨ ਹੁੰਦੀ ਹੈ। ਸੋ ਉਹ ਜਿਹੜੀ ਅਨਆਥੋਰਾਈਜ਼ਡ ਸ਼ਰਾਬ ਵਿਕ ਰਹੀ ਹੈ, ਉਹਨੂੰ ਕੋਈ ਰੋਕ ਨਹੀਂ ਪਾਇਆ ਤੇ ਇੱਕ ਚੰਗਾ ਅ, ਕਹਿ ਲਓ ਕਿ ਪੋਲੀਟੀਕਲ ਫੰਡਿੰਗ ਦਾ ਵੀ ਸਾਧਨ ਬਣਿਆ ਹੋਇਆ ਇਸ ਤਰੀਕੇ ਦੇ ਨੈਕਸਸ ਨੂੰ ਚਲਾਉਣਾ।